ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਗਾਇਜ਼, ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤਹਿ ਦਿਲੋਂ ਧੰਨਵਾਦ ਕਿ ਤੁਸੀਂ ਮੇਰੀ ਪਿਛਲੀ ਜੋ ਵੀਡੀਓ ਸੀ ਪੋਣਿਆਂ ਵਾਲੀ, ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਜਿਹੜੀ ਆਟੇ ਵਾਲੀ ਵੀਡੀਓ ਸੀ ਉਹਨੂੰ ਵੀ ਬੜਾ ਜ਼ਿਆਦਾ ਪਿਆਰ ਦਿੱਤਾ। ਜਿਹੜੇ ਮੈਂ ਵਲੌਗ ਪਾਇਆ ਸੀ ਆਟੇ ਵਿੱਚ ਸੁੰਡੀ ਤੇ ਸੁਸਰੀ ਕਿਵੇਂ ਪੈ ਜਾਂਦੀ ਹੈ ਤੇ ਇਸ ਨੂੰ ਕਿਵੇਂ ਹਟਾਈਦਾ ਹੈ, ਤੇ ਉਸ ਵਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਤੋ ਗਾਇਜ਼, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਗਾਇਜ਼, ਤੁਸੀਂ ਇੰਨਾ ਪਿਆਰ ਦਿੱਤਾ ਮੇਰੇ ਵਲੌਗ ਨੂੰ। ਤੇ ਸੋ ਗਾਇਜ਼, ਹੁਣ ਮੈਂ ਇੱਕ ਨਵੇਂ ਵਲੌਗ ਨੂੰ ਲੈ ਕੇ ਆਈ ਹਾਂ, ਇੱਕ ਨਵੇਂ ਟੌਪਿਕ ਨੂੰ ਲੈ ਕੇ ਆਈ ਹਾਂ ਕਿ ਤੌਲੀਏ ਆਪਾਂ ਕਿਵੇਂ ਧੋਈਦੇ ਨੇ, ਤੌਲੀਏ ਵਿੱਚੋਂ ਗੰਦਗੀ ਕਿਵੇਂ ਨਿਕਾਲੀਦੀ ਹੈ ਬਿਨਾਂ ਹੱਥ ਲਾਏ, ਬਿਨਾਂ ਮਸ਼ੀਨ ਤੋਂ, ਤੇ ਤੌਲੀਏ ਕਿਵੇਂ ਸਾਫ਼ ਸੁਥਰੇ ਹੋ ਜਾਣਗੇ, ਕਿਵੇਂ ਵਧੀਆ ਹੈ, ਚਮਕਦਾਰ ਹੈ, ਵਧੀਆ ਬਣ ਜਾਣਗੇ। ਸੋ ਮੈਂ ਇਹ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਲਈ ਗਾਇਜ਼। ਤੇ ਸੋ ਦੇਖੋ, ਬਣੇ ਰਹੋ ਵਲੌਗ ਵਿੱਚ ਤੇ ਮੈਂ ਤੁਹਾਨੂੰ ਦਿਖਾਨੀ ਆ ਕਿ ਤੌਲੀਏ ਆਪਾਂ ਕਿਵੇਂ ਬਿਨਾਂ ਹੱਥ ਤੋਂ ਲਗਾਏ, ਕਿਵੇਂ ਮਸ਼ੀਨ ਤੋਂ ਬਿਨਾਂ, ਕਿਵੇਂ ਆਪਾਂ ਉਹਨਾਂ ਨੂੰ ਸਾਫ਼ ਸੁਥਰੇ ਧੋ ਸਕਦੇ ਹਾਂ। ਦੇਖਿਓ ਗਾਇਜ਼। ਤੌਲੀਏ ਤੇ ਗਾਇਜ਼ ਆਪਣੀ ਵੀਡੀਓ ਹੈ ਕਿ ਜਿਹੜੇ ਆਪਾਂ ਰੋਜ਼ ਨਹਾਉਂਦੇ ਆ ਤੇ ਤੌਲੀਏ ਯੂਜ਼ ਕਰਦੇ ਆ ਤੇ ਉਹ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਨੇ ਤੇ ਉਹਨਾਂ ਦੇ ਉੱਤੋਂ ਮੈਲ ਨਹੀਂ ਲੱਥਦੀ ਬਿਲਕੁਲ ਵੀ, ਜੋ ਕਿ ਬਹੁਤ ਜ਼ਰੂਰੀ ਹੈ ਕਿ ਚੰਗੀ ਤਰ੍ਹਾਂ ਸਾਫ਼ ਹੋਣੇ ਚਾਹੀਦੇ ਹੈ, ਕਿਉਂਕਿ ਇਸ ਦੇ ਨਾਲ ਆਪਾਂ ਯੂਜ਼ ਕਰਦੇ ਹਾਂ, ਆਪਾਂ ਨਹਾਉਣ ਟਾਈਮ ਮੂੰਹ ਸਾਫ਼ ਕਰਦੇ ਹਾਂ। ਤੇ ਸਭ ਤੋਂ ਜ਼ਰੂਰੀ ਨੇ ਕਿ ਤੌਲੀਏ ਸਭ ਤੋਂ ਵਧੀਆ ਧੋਤੇ ਹੋਣ। ਤੇ ਤੁਹਾਨੂੰ ਮੈਂ ਬੈਸਟ ਤਰੀਕਾ ਦੱਸਣ ਜਾ ਰਹੀ ਹਾਂ ਤੌਲੀਏ ਧੋਣ ਦਾ ਕਿ ਤੌਲੀਏ ਕਿਵੇਂ ਆਪਾਂ ਸਾਫ਼ ਰੱਖੀਏ ਘਰ ਦੇ, ਕਿਵੇਂ ਧੋਈਏ। ਚਲੋ ਜੀ, ਮੈਂ ਪਹਿਲਾ ਸਟੈਪ ਸ਼ੁਰੂ ਕਰਦੀ ਹਾਂ ਕਿ ਤੌਲੀਏ ਆਪਾਂ ਕਿੱਦਾਂ ਸਾਫ਼ ਰੱਖ ਸਕਦੇ ਹਾਂ ਬਿਨਾਂ ਹੱਥ ਲਾਏ, ਰਗੜੇ, ਬਿਨਾਂ ਮਸ਼ੀਨ ਤੋਂ ਕਿਵੇਂ ਸਾਫ਼ ਕਰ ਸਕਦੇ ਹਾਂ ਤੌਲੀਏ। ਗਾਇਜ਼, ਸਭ ਤੋਂ ਪਹਿਲੇ ਆਪਾਂ ਪਾਣੀ ਲੈ ਲੈਣਾ, ਠੀਕ ਹੈ, ਤੇ ਉਹਦੇ ਵਿੱਚ ਆਪਾਂ ਪਾਣਾ ਹੈ ਮਿੱਠਾ ਸੋਡਾ। ਮਿੱਠੇ ਸੋਡੇ ਦੀ ਪਾਣੀ ਹੈ 2 ਚਮਚ। ਦੇਖੋ ਜੀ ਗਾਇਜ਼, ਪਾਤਾ 2 ਚਮਚ ਮਿੱਠੇ ਸੋਡੇ ਦੀ ਪਾਣੀ ਹੈ। ਫਿਰ ਵਿੱਚ ਪਾਣਾ ਹੈ ਆਪਾਂ ਸਰਫ, ਜਿਹੜਾ ਕਿ ਆਪਾਂ ਸਰਫ ਯੂਜ਼ ਕਰਦੇ ਆ, ਆਪਾਂ ਉਹ ਸਰਫ ਪਾਣਾ ਹੈ ਵਿੱਚ। ਮੈਂ ਅੰਦਾਜ਼ੇ ਨਾਲ ਪਾ ਰਹੀ ਹਾਂ ਦੋ ਢੱਕਣ, ਦੋ ਢੱਕਣ ਸਰਫ ਦੇ ਪਾਣੇ ਨੇ। ਤਿੰਨ ਤੌਲੀਏ ਨੇ ਆਪਣੇ ਤੇ ਆਪਾਂ ਦੋ ਢੱਕਣ ਪਾਤੇ ਸਰਫ ਦੇ, ਠੀਕ ਹੈ।
ਇਹਦੇ ਵਿੱਚ ਹੀ ਪਾਵਾਂਗੇ ਆਪਾਂ ਦੋ ਢੱਕਣ ਚਿੱਟੇ ਵਿਨੇਗਰ ਦੇ, ਵਾਈਟ ਵਿਨੇਗਰ ਦੇ ਦੋ ਢੱਕਣ ਆਪਾਂ ਪਾਵਾਂਗੇ ਇਹਦੇ, ਕਿਉਂਕਿ ਜਿਹੜਾ ਇਹ ਸਿਰਕਾ ਹੁੰਦਾ ਨਾ, ਇਹ ਜ਼ਿਆਦਾ ਜਲਦੀ ਸਾਫ਼ ਕਰਦਾ ਕੱਪੜੇ। ਦੇਖੋ ਜੀ, ਢਾਈ ਕੁ ਢੱਕਣ ਪਾਤੇ ਆਪਾਂ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਗਰਮ ਪਾਣੀ। ਤੋ ਇਹਦੇ ਵਿੱਚ ਹੀ ਪਾਵਾਂਗੇ ਆਪਾਂ ਗਰਮ ਪਾਣੀ ਦਾ ਪੂਰਾ ਪਤੀਲਾ ਭਰ ਕੇ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਇੱਕ ਕਰਕੇ ਟਾਵਲ ਇਸੇ ਪਾਣੀ ਦੇ ਵਿੱਚ। ਜੋ ਮਿੱਠਾ ਸੋਡਾ ਪਾਇਆ ਹੈ, ਉਹ ਬਹੁਤ ਜ਼ਿਆਦਾ ਹੈਲਪ ਕਰਦਾ ਹੈ ਕੱਪੜੇ ਸਾਫ਼ ਕਰਨ 'ਚ। ਵਿਨੇਗਰ ਪਾਇਆ ਹੈ, ਉਹਦੇ ਨਾਲ ਬਹੁਤ ਜਲਦੀ ਟਾਵਲਾਂ ਵਿੱਚੋਂ ਮੈਲ ਗੰਦਗੀ ਸਾਰੀ ਨਿਕਲ ਜਾਂਦੀ ਹੈ ਤੇ ਤੌਲੀਏ ਬਿਨਾਂ ਰਗੜੇ ਐਨ ਸਾਫ਼ ਹੋ ਜਾਂਦੇ। ਪਾਣੀ ਮੈਂ ਜ਼ਿਆਦਾ ਗਰਮ ਨਹੀਂ ਕੀਤਾ, ਕੋਸਾ ਕੋਸਾ ਹੈ ਜਿਹਦੇ ਵਿੱਚ ਹੱਥ ਚਲਾ ਜਾਵੇ, ਕਿਉਂਕਿ ਜ਼ਿਆਦਾ ਗਰਮ ਗਰਮ ਪਾਵਾਂਗੇ ਤੇ ਹੱਥ ਨਹੀਂ ਲੱਗੇਗਾ। ਬਸ 1 ਮਿੰਟ ਗਾਇਜ਼, ਮੈਂ ਆਈ। ਆਪਾਂ ਕੱਪੜੇ ਧੋਣ ਵਾਲੀ ਥਾਪੀ ਲੈ ਲਈਏ ਗਾਇਜ਼, ਤੇ ਇਹਦੇ ਨਾਲ ਬਸ ਇਹਨੂੰ ਐਸੇ ਤਰ੍ਹਾਂ ਕਰਨਾ ਹੈ। ਕੋਈ ਹੱਥਾਂ ਨਾਲ ਰਗੜਨ ਦੀ ਨਹੀਂ ਲੋੜ, ਕੋਈ ਕੁਛ ਨਹੀਂ ਲੋੜ। ਆਪਾਂ ਤਿੰਨ ਚੀਜ਼ਾਂ ਇਹਦੇ ਵਿੱਚ ਪਾ ਦਿੱਤੀਆਂ ਨੇ ਪਾਣੀ ਦੇ, ਤੇ ਇਹਦੇ ਨਾਲ ਹੀ ਆਪਣੇ ਤੌਲੀਏ ਜਿਹੜੇ ਹੱਥ ਮੂੰਹ ਸਾਫ਼ ਕਰਨ ਵਾਲੇ ਨਹਾ ਕੇ ਯੂਜ਼ ਕਰਦੇ ਆ, ਚਿੱਟੇ ਦੁੱਧ ਨਿਕਲ ਆਣਗੇ ਇਹਦੇ ਤਰੀਕੇ ਨਾਲ। ਇਹਨਾਂ ਨੂੰ ਆਪਾਂ ਡੁਬੋ ਦਿੱਤਾ ਹੈ, ਵਿੱਚ ਤਿੰਨ ਚੀਜ਼ਾਂ ਪਾ ਦਿੱਤੀਆਂ ਨੇ ਤੇ ਹੁਣ ਇਹਨੂੰ ਆਪਾਂ ਛੱਡ ਦੇਣਾ ਸਿਰਫ 15 ਮਿੰਟ ਲਈ। ਇਹ ਡੁਬੋ ਕੇ ਸਿਰਫ 15 ਮਿੰਟ ਲਈ ਛੱਡ ਦੇਣਾ ਤੇ ਆਪਾਂ 15 ਮਿੰਟ ਤੋਂ ਬਾਅਦ ਗਾਇਜ਼ ਮਿਲਦੇ ਆਂ। ਤਕਰੀਬਨ 15 ਮਿੰਟ ਹੋ ਗਏ ਨੇ ਤੌਲੀਏ ਡੁਬੋ ਕੇ ਰੱਖਿਆਂ ਤੇ ਇਹਨਾਂ ਨੂੰ ਬਿਨਾਂ ਆਪਾਂ ਹੱਥ ਨਾਲ ਰਗੜਿਆਂ, ਕਿਉਂਕਿ ਇਹਨਾਂ ਵਿੱਚੋਂ ਮੈਲ ਪੂਰੀ ਤਰ੍ਹਾਂ ਨਿਕਲ ਚੁੱਕੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਗੰਦਾ ਹੋ ਗਿਆ। ਦੇਖੋ, ਦੇਖੋ, ਹੁਣ ਇਹਨਾਂ ਨੂੰ ਆਪਾਂ ਸਾਫ਼ ਪਾਣੀ 'ਚ ਪੂਰੀ ਤਰ੍ਹਾਂ ਨਿਤਾਰ ਕੇ ਤੇ ਤੁਹਾਨੂੰ ਮੈਂ ਨਿਚੋੜ ਕੇ ਸੁੱਕਣੇ ਪਾ ਕੇ ਦਿਖਾਨੀ ਆ ਕਿ ਕਿੰਨੇ ਸਾਫ਼ ਹੋਏ ਨੇ ਤੌਲੀਏ।
ਦੇਖੋ ਗਾਇਜ਼, ਨਿਚੋੜਨ ਤੇ ਹੀ ਪਤਾ ਲੱਗ ਰਿਹਾ ਹੈ ਕਿ ਟਾਵਲ ਸਾਫ਼ ਹੋ ਗਏ ਨੇ, ਤੌਲੀਏ ਹੋ ਗਏ ਨੇ ਸਾਫ਼। ਆਹ ਤੌਲੀਆ ਬਹੁਤ ਗੰਦਾ ਸੀ, ਇਹਦੇ ਤੇ ਬਹੁਤ ਦਾਗ ਸੀਗੇ। ਇਹਨੂੰ ਆਪਾਂ ਦੇਖਦੇ ਆਂ ਕੀ ਰਿਜ਼ਲਟ ਆਂਦਾ ਇਹਦਾ। ਆਹ ਤੌਲੀਏ ਤੇ ਬਹੁਤ ਦਾਗ ਸੀ। ਇਹਨਾਂ ਨੂੰ ਆਪਾਂ ਨਿਤਾਰ ਕੇ ਸਾਫ਼ ਪਾਣੀ 'ਚ ਤੇ ਮੈਂ ਤੁਹਾਨੂੰ ਸੁੱਕਣੇ ਪਾ ਕੇ ਦਿਖਾਨੀ ਆ ਕਿ ਤੌਲੀਏ ਕਿੰਨੇ ਕੁ ਸਾਫ਼ ਹੋਏ ਨੇ ਜੀ, ਦਿਖਾਨੀ ਆ ਤੁਹਾਨੂੰ। ਸੋ ਗਾਇਜ਼, ਮੈਂ ਟਾਵਲ ਚੰਗੀ ਤਰ੍ਹਾਂ ਧੋ ਕੇ ਤੇ ਨਿਤਾਰ ਲਏ ਨੇ ਤੇ ਮੈਂ ਤੁਹਾਨੂੰ ਦਿਖਾਨੀ ਆ ਕਿੰਨੇ ਸਾਫ਼ ਹੋਏ ਨੇ। ਇਸ ਦਿਖਾਨੀ ਆ ਤੁਹਾਨੂੰ, ਆਹ ਦੇਖੋ ਜੀ, ਮੈਂ ਪਾ ਕੇ ਦਿਖਾਨੀ ਆ ਤੇ ਤੁਸੀਂ ਆਪ ਹੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਜ਼ਿਆਦਾ ਸਾਫ਼ ਹੋਏ ਨੇ, ਚਿੱਟੇ ਦੁੱਧ ਹੋ ਗਏ ਨੇ ਟਾਵਲ। ਆਹ ਦੇਖੋ ਜੀ, ਆਹ ਜਿਹੜਾ ਟਾਵਲ ਆ ਇੰਨਾ ਗੰਦਾ ਸੀ, ਦੇਖੋ ਚਿੱਟਾ ਦੁੱਧ ਹੋ ਗਿਆ ਹੈ ਟਾਵਲ। ਦੇਖੋ ਕਿੰਨਾ ਸੋਹਣਾ ਸਾਫ਼ ਹੋਇਆ ਹੈ, ਤੁਹਾਨੂੰ ਦਿਖਾਨੀ ਆ ਸੁੱਕਣੇ ਪਾ ਕੇ। ਦੇਖੋ ਗਾਇਜ਼, ਆਹ ਵੀ ਟਾਵਲ ਕਿੰਨਾ ਸੋਹਣਾ ਚਿੱਟਾ ਦੁੱਧ ਹੋ ਗਿਆ ਹੈ। ਆਹ ਵੀ ਟਾਵਲ ਸਾਫ਼ ਹੋ ਗਿਆ। ਉਹ ਟਾਵਲ ਬੜਾ ਗੰਦਾ ਸੀ, ਉਹ ਵੀ ਐ ਮੈਲ ਚੰਗੀ ਤਰ੍ਹਾਂ ਉਹਦੀ ਵੀ ਨਿਕਲ ਗਈ ਏ। ਤੇ ਸੋ ਗਾਇਜ਼, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ ਤੇ ਮੈਂ ਚਾਹੁੰਦੀ ਹਾਂ ਕਿ ਮੇਰੀਆਂ ਭੈਣਾਂ ਇਹ ਟ੍ਰਿਕ ਅਜਮਾਣ ਤੇ ਯੂਜ਼ ਕਰਨ। ਸੋ ਗਾਇਜ਼, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।